ਗੋਦੀ ਮੀਡੀਆ ਨੂੰ ਤਾਂ ਆਪਾਂ ਕਹਿੰਦੇ ਸੀ ਵੀ ਵਿਕਾਊ ਆ ਅਤੇ ਇਹ ਗੋਦੀ ਮੀਡੀਆ ਆ, ਤੇ ਆਪਣਾ ਪੰਜਾਬ ਦਾ ਮੀਡੀਆ ਬਿਲਕੁਲ ਘਟੀਆ ਕਰਤੂਤ ਆਪਣੇ ਪੰਜਾਬ ਦੇ ਮੀਡੀਆ ਦੀ ਸਾਹਮਣੇ ਆਈ ਆ। ਇੱਕ ਵਾਰੀ ਤੁਸੀਂ ਇਸ ਵੀਰ ਦੀ ਵੀਡੀਓ ਜ਼ਰੂਰ ਦੇਖੋ, ਵੈਸਟਰਨ ਪੇਂਡੂ ਅੱਠ ਸੌ ਪਚਵੰਜਾ, ਤੁਸੀਂ ਜਾਣਦੇ ਹੋਵੋਗੇ ਇਸ ਵੀਰ ਨੂੰ। ਇਹਨੇ ਇਹੋ ਜਿਹੀ ਗੱਲ ਆਖੀ ਆ ਕਿ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਆਪਣਾ ਮੀਡੀਆ ਕਿਸ ਹੱਦ ਤੱਕ ਗਿਰ ਚੁੱਕਿਆ ਹੈ। ਆਪਣਾ ਪੰਜਾਬ ਦਾ ਲੋਕਲ ਮੀਡੀਆ, ਉਹਨਾਂ ਦੇ ਪੱਤਰਕਾਰ ਕਿਸ ਹੱਦ ਤੱਕ ਗਿਰ ਚੁੱਕੇ ਨੇ। Rajvir Jawanda ਬਾਰੇ ਫੋਰਟਿਸ ਹਸਪਤਾਲ ਤੋਂ ਪੱਤਰਕਾਰਾਂ ਦੇ ਬਾਰੇ ਇੱਕ ਖਬਰ ਸਾਹਮਣੇ ਆਈ ਆ, ਇਹ ਤੁਸੀਂ ਵੀਡੀਓ ਦੇ ਵਿੱਚ ਦੇਖੋ।
ਲੰਡੂ ਪੱਤਰਕਾਰ ਨੇ ਨਾ ਛਾਂਪ ਪਾਇਆ ਕਰੋ ਜਿਹੜੇ ਆਏ ਜੇ ਲੰਡੂ ਨੇ। ਡਾਕਟਰ ਕਹਿੰਦਾ ਘੱਟੋ ਘੱਟ ਸੌ ਬੰਦੇ ਦਾ ਫੋਨ ਆ ਗਿਆ ਉਹ ਪੱਤਰਕਾਰ ਦਾ ਵੀ ਅਸੀਂ ਪਹਿਲਾਂ ਖਬਰ ਲਾਉਣੀ, ਸਾਨੂੰ ਦੱਸ ਦਿਓ। ਇਹ ਐਡੇ ਕੀ ਚੂਤੀਆਂ ਨੇ, ਸਾਰਾ ਪੰਜਾਬ ਸੁੱਖ ਮੰਗੀ ਜਾਂਦਾ, ਇਹ ਮੇਰੇ ਸਾਲੇ ਹੋਰ ਹੀ ਪਾਸੇ ਤੁਰੇ ਫਿਰਦੇ ਨੇ। ਖਬਰ ਤੁਸੀਂ ਕੋਈ ਹੋਰ ਲਾ ਲਓ ਭੈਣ ਦੇ ਯਾਰੋ, ਕੋਈ ਨਸ਼ੇ ਪੱਤੇ ਵਾਲਿਆਂ ਦੀ ਲਾ ਲਓ, ਕੋਈ ਸੁਧਾਰ ਹੋ ਜੇ। ਐਡੇ ਲੰਡੂ ਨੇ ਇਹ, ਇਹਨਾਂ ਦੀ ਛਾਂਪ ਪਾਇਆ ਕਰੋ।
ਸੋ ਇੰਨਾ ਜ਼ਮੀਰ ਡਿੱਗ ਚੁੱਕਿਆ ਪੈਸੇ ਪਿੱਛੇ ਪੰਜਾਬ ਦੇ ਲੰਡੂ ਪੱਤਰਕਾਰਾਂ ਦਾ। ਕਿਹੜੇ ਕਿਹੜੇ ਪੱਤਰਕਾਰ ਇਹੋ ਜਿਹੇ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸੋ, ਅਤੇ ਕਿਹੜੇ ਕਿਹੜੇ ਚੈਨਲ ਇਹੋ ਜਿਹੇ ਨੇ, ਸਾਰਿਆਂ ਦੇ ਨਾਂ ਕਮੈਂਟ ਬਾਕਸ ਦੇ ਵਿੱਚ ਦੱਸੋ। ਧੰਨਵਾਦ।